ਸਤਿ ਸ਼੍ਰੀ ਅਕਾਲ ਜੀ। ਮੈਂ ਪਰਜੀਤ ਕੌਰ Ramtex Parmar Randhawa collection ਤੋਂ ਬੋਲ ਰਹੀ ਹਾਂ। ਸਾਡਾ ਜੋ ਰਿਹਾਇਸ਼ ਹੈ ਉਹ ਬਟਾਲਾ ਸ਼ਹਿਰ ਦੇ ਕੋਲ ਹੈ, ਪਿੰਡ ਹੈ। ਅਸੀਂ ਆਪਣੇ ਜਿੱਦਾਂ ਖੇਤਾਂ ਦੇ ਵਿੱਚ ਹੀ ਰਹਿੰਦੇ ਹਾਂ। ਮੈਂ ਬਹੁਤ ਦੇਰ ਤੋਂ ਕਰਨਾ ਚਾਹੁੰਦੀ ਸੀ ਕੰਮ, ਪਰ ਮੈਂ ਲਾਈਵ ਨਹੀਂ ਆ ਸਕਦੀ ਸੀ ਕੁਛ ਘਰ ਦੀਆਂ ਪ੍ਰੋਬਲਮਾਂ ਕਰਕੇ। ਅਤੇ ਅੱਜ ਮੈਂ ਸ਼ੁਰੂਆਤ ਕਰ ਰਹੀ ਹਾਂ Ramtex ਦੇ ਸੂਟਾਂ ਤੋਂ। ਇਹ ਜੋ ਸੀ ਸੂਟ ਹੈ ਨਾ, ਇਹ ਹੈਗਾ Ramtex ਦਾ, ਇਹ ਮਸਲੀਨ 'ਤੇ ਹੈ। ਮੈਂ ਤੁਹਾਡੇ ਸਾਹਮਣੇ ਫਰੈਸ਼ ਖੋਲ੍ਹ ਰਹੀ ਹਾਂ। ਇਹ ਆਲ ਓਵਰ ਸੂਟ ਹੈ ਅਤੇ ਇਸ 'ਤੇ ਦੇਖੋ ਬਹੁਤ ਹੀ ਵਧੀਆ ਪਾਰਟੀ ਵੀਅਰ ਵੀ ਤੁਸੀਂ ਇਸ ਨੂੰ ਪਾ ਸਕਦੇ ਹੋ ਜਿੱਦਾਂ, ਅਤੇ ਪੱਲੇ 'ਤੇ ਬਹੁਤ ਵਧੀਆ ਕਢਾਈ ਹੈ। ਅਤੇ ਬਾਕੀ ਇਸ 'ਤੇ ਜਿੱਦਾਂ ਘੇਰੇ ਦੇ ਵਿੱਚ ਉੱਪਰ ਤੱਕ ਤੁਹਾਡੇ ਜਿੱਥੇ ਤੱਕ ਨੈਕ ਬਣਨਾ ਹੈ ਉੱਥੇ ਤੱਕ ਬਹੁਤ ਵਧੀਆ ਜਿੱਦਾਂ ਗੱਠ ਵਰਕ ਦਾ ਕੰਮ ਹੈ, ਦੇਖ ਸਕਦੇ ਤੁਸੀਂ ਨਾ, ਧਾਗੇ ਦਾ ਕੰਮ, ਹੱਥ ਦਾ ਕੰਮ ਹੈ। ਅਤੇ ਇਹ ਆਲ ਓਵਰ ਹੈ। ਅਤੇ ਇਸ 'ਤੇ ਹਾਂਜੀ ਆਹ ਇਹਦੀਆਂ ਬਾਜੂ ਜਿਹੜੀਆਂ ਨਾ Ramtex 'ਤੇ ਤੁਸੀਂ ਨਾ ਮਤਲਬ ਸੂਟ ਤੁਸੀਂ ਦੇਖੋਗੇ, ਇਹ ਤੁਹਾਡਾ ਢਾਈ ਮੀ ਛੇ ਮੀਟਰ ਆਲ ਓਵਰ ਜਿੱਦਾਂ ਸੂਟ ਪੂਰਾ ਨਿਕਲੂਗਾ, ਅੱਧੇ ਮੀਟਰ ਦੀਆਂ ਤੁਹਾਡੀਆਂ ਬਾਜੂ ਹੈ। ਅਤੇ ਫਿਰ ਇਸ ਤੋਂ ਬਾਅਦ ਜਿਹੜੀ ਸਲਵਾਰ ਹੈ ਨਾ, ਉਹਦੇ ਵਿੱਚ ਵੀ ਦੇਖੋ ਛੋਟੀ ਛੋਟੀ ਪ੍ਰਿੰਟ ਹੈ, ਛੋਟਾ ਛੋਟਾ ਨਿੱਕਾ ਨਿੱਕਾ ਜਿੱਦਾਂ ਨਾ ਇਹ ਮਤਲਬ ਜਿੱਦਾਂ ਜੈਪੁਰੀ ਸੂਟ ਨਹੀਂ ਹੁੰਦੇ, ਉਹ ਡਿਜ਼ਾਈਨ ਹੈ ਨਾ। ਅਤੇ ਬਹੁਤ ਹੀ ਵਧੀਆ ਗਰਮੀ ਦੇ ਵਿੱਚ ਤੁਹਾਨੂੰ ਪਾਉਣ ਨੂੰ, ਅਤੇ ਤੁਹਾਡੇ ਜਿੱਦਾਂ ਤੁਸੀਂ ਕਿਸੇ ਫੰਕਸ਼ਨ ਨੂੰ ਛੋਟੇ ਮੋਟੇ ਜਿੱਦਾਂ ਬਹੁਤ ਵਧੀਆ ਅਟੈਂਡ ਕਰ ਸਕਦੇ ਹੋ। ਇਹ ਤਿੰਨ ਮੀਟਰ ਦੀ ਸਲਵਾਰ ਹੈ, ਤੁਸੀਂ ਚੰਗੀ ਤਰ੍ਹਾਂ ਦੇਖ ਲਿਓ ਹੈ ਨਾ। ਅਤੇ ਇਸ ਦਾ ਦੁਪੱਟਾ ਜੋ ਹੈ ਉਹ ਵੀ ਫਰੈਸ਼ ਪੀਸ ਹੈ, ਦੇਖੋ ਮੈਂ ਤੁਹਾਡੇ ਸਾਹਮਣੇ ਕੱਢ ਰਹੀ ਹਾਂ। ਮਸਲੀਨ ਦਾ ਹੈ ਨਾ, ਅਤੇ ਮਸਲੀਨ ਦਾ ਦੁਪੱਟਾ ਹੈ। ਅਤੇ ਤੁਸੀਂ ਆਹ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਹੈ ਨਾ ਮਸਲੀਨ ਦਾ ਦੁਪੱਟਾ। ਅਤੇ ਬਹੁਤ ਹੀ ਵਧੀਆ ਪ੍ਰਿੰਟਡ ਸੂਟ ਹੈ, ਬਹੁਤ ਹੀ ਵਧੀਆ ਪਾਰਟੀ ਵੀਅਰ, ਤੁਸੀਂ ਕੈਜੂਅਲ ਵੀਅਰ, ਕਿਤੇ ਆਫਿਸ ਦੇ ਵਿੱਚ ਟੀਚਰ ਵਗੈਰਾ ਜੋ ਵੀ ਹੈ, ਜੋ ਵੀ ਲੇਡੀਜ਼ ਜਾਂ ਕੋਈ ਜੋ ਅਮੀਰ ਹੈ ਲੋਕ ਜੋ ਮਤਲਬ ਇਹਨੂੰ ਪਰਚੇਜ ਕਰ ਸਕਦੇ ਹਨ। ਇਸ ਦੀ ਕੀਮਤ ਸਤਾਰਾਂ ਸੌ ਨੱਬੇ ਰੁਪਈਏ ਹੈ ਅਤੇ ਇਹ ਤੁਹਾਡੇ ਘਰ ਤੱਕ ਫ੍ਰੀ ਸਤਾਰਾਂ ਸੌ ਨੱਬੇ ਰੁਪਏ ਵਿੱਚ ਤੁਹਾਨੂੰ ਫ੍ਰੀ ਡਿਲੀਵਰੀ, ਕੋਈ ਪੈਸਾ ਨਹੀਂ ਦੇਣਾ ਪਵੇਗਾ। ਤੁਸੀਂ ਕੀ ਕਰਨਾ, ਸੂਟ ਦਾ ਸਕਰੀਨਸ਼ੋਟ ਲੈਣਾ, ਸਕਰੀਨਸ਼ੋਟ ਲੈ ਕੇ ਤੁਸੀਂ ਅਤੇ ਤੁਸੀਂ ਸਾਨੂੰ ਫੋਟੋ ਇਸ ਤਰ੍ਹਾਂ ਸੈਂਡ ਕਰ ਦੇਣੀ ਜਿੱਦਾਂ, ਅਤੇ ਨਾਲ ਤੁਸੀਂ ਜਿੱਦਾਂ ਹੈ ਨਾ ਮਤਲਬ ਸਾਨੂੰ ਪੈਸੇ ਪਹਿਲਾਂ ਕਰਨੇ ਆ, ਗੂਗਲ ਪੇ ਕਰ ਸਕਦੇ ਹੋ, ਜਿੱਦਾਂ ਪੇਟੀਐਮ ਕਰ ਸਕਦੇ ਹੋ ਜਿੱਦਾਂ, ਅਤੇ ਫੋਨਪੇ ਕਰ ਸਕਦੇ, ਤਿੰਨ ਚੀਜ਼ਾਂ ਦਾ ਤੁਹਾਡੇ ਕੋਲ ਸੁਵਿਧਾ ਹੈ। ਅਤੇ ਤੁਸੀਂ eight ਇੱਕ ਤਾਂ ਨੰਬਰ ਹੈਗਾ eight nine six double eight double two nine five six, eight nine six double eight double two nine five six। ਇਸ 'ਤੇ ਤੁਸੀਂ ਮੇਰੇ ਨਾਲ ਨੋਰਮਲ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਅਤੇ WhatsApp ਤੁਸੀਂ ਮੇਰਾ ਬਣਿਆ ਆ ਅਤੇ ਤੁਸੀਂ ਉਸ 'ਤੇ ਸਕਰੀਨਸ਼ੋਟ ਭੇਜ ਦੇਣਾ। ਅਤੇ ਤੁਸੀਂ ਜਿਹੜੇ ਪੈਸੇ ਕਰਨੇ ਹੈ ਉਹ ਹੈਗਾ nine four zero two five nine four zero two five one double eight one four one double eight one four। ਉਹ ਉਹ ਕਿੱਥੇ ਜਿਹੜੇ ਨੰਬਰ ਟੈਗ ਲਾਏ ਇੱਕ ਦੋ ਕਰਿਓ। ਇਹ ਸੂਟ ਤੁਸੀਂ ਦੇਖ ਲਓ, ਇਹ ਇਹ ਸੂਟ ਹੈਗਾ ਇੱਕ ਨੰਬਰ ਇੱਕ, ਠੀਕ ਹੈ ਨਾ ਜੀ। ਤੁਸੀਂ ਇਹ ਨਾ ਮੇਰੀ ਡਰੈਸ ਵੱਲ ਨਹੀਂ ਧਿਆਨ ਦੇਣਾ, ਮੈਂ ਤੁਹਾਨੂੰ ਸਾਰਾ ਕੁਝ ਬਾਅਦ 'ਚ ਦੱਸੂੰਗੀ। ਸਾਡਾ ਬੱਚਾ ਹੈ ਜਿੱਦਾਂ ਪੈਂਤੀ ਸਾਲ ਦਾ, ਉਹ ਮੰਜੇ 'ਤੇ ਆ ਜਿੱਦਾਂ ਹੈਂਡੀਕੈਪ ਹੈ, ਉਹਦੇ ਕਰਕੇ ਫਿਰ ਮੈਨੂੰ ਬਹੁਤ ਕੁਛ ਜਿੱਦਾਂ ਹੈ ਨਾ ਮਤਲਬ ਘਰ ਦਾ ਗਾ, ਰੋਟੀ ਪਾਣੀ ਦਾ ਵੀ ਤੁਹਾਨੂੰ ਪਤਾ ਹੈ, ਕੱਪੜੇ ਵਗੈਰਾ ਧੋਣੇ, ਚਲੋ ਮੇਡ ਵੀ ਹੈ ਸਫਾਈ ਕਰਨ ਵਾਲੇ ਜਿੱਦਾਂ, ਤਾਂ ਫਿਰ ਪਰ ਫਿਰ ਵੀ ਬੱਚੇ ਦੀ ਹੈਂਡੀਕੈਪ ਕੈਪਸੀ ਦੇ ਨਾਲ ਕਰਕੇ ਅਤੇ ਮੈਨੂੰ ਤੁਹਾਨੂੰ ਤੁਹਾਨੂੰ ਸਪੋਰਟ ਕਰਨਾ ਪੈਣਾ ਹੈ। ਮੈਂ ਥੋੜ੍ਹਾ ਘੱਟ ਦਿਖਾ ਸਕੂੰਗੀ, ਠੀਕ ਹੈ ਜੀ। ਅਤੇ ਦੂਸਰਾ ਕਲਰ ਹੈਗਾ, ਹਾਂ, ਇਸ ਦਾ ਕੀਮਤ ਤੁਸੀਂ ਦੇਖ ਲਈ ਨਾ, ਸਤਾਰਾਂ ਸੌ ਨੱਬੇ ਰੁਪਈਏ। ਅਤੇ ਹੁਣ ਮੈਂ ਜ਼ਿਆਦਾ ਨਹੀਂ ਤੁਹਾਨੂੰ ਜਿੱਦਾਂ ਨਾ ਖੋਲ੍ਹ ਕੇ ਨਾ ਮੈਂ ਤਾਂ ਨਹੀਂ ਦਿਖਾਣਾ ਹੈ ਨਾ, ਕਿਉਂਕਿ ਅਸੀਂ ਹਲੇ ਸਟਾਰਟਿੰਗ ਤੋਂ ਘਰ ਤੋਂ ਸ਼ੁਰੂ ਕੀਤਾ ਆ। ਮੈਂ ਕੋਈ ਜਿੱਦਾਂ ਸ਼ਹਿਰ ਵਿੱਚ ਵੀ ਨਹੀਂ ਜਾ ਸਕਦੀ ਬੱਚੇ ਕਰਕੇ। ਮੇਰੇ ਹਸਬੈਂਡ ਵਾਰੰਟ ਆਫਿਸਰ ਛੇ ਸਾਲ ਪਹਿਲਾਂ ਹੀ ਨੌਕਰੀ ਛੱਡ ਕੇ ਆ ਗਏ ਜਿੱਦਾਂ, ਅਤੇ ਅਸੀਂ ਉਹਦੇ ਕਰਕੇ ਬਹੁਤ ਹੀ ਜਿੱਦਾਂ ਬੇਟੀ ਸਾਡੀ ਆਪਣੇ ਘਰ ਵਿਆਹੀ ਹੋਈ, ਇੱਕ ਬੇਟਾ ਸਾਡਾ ਛੋਟਾ ਹੈ, ਉਹ ਹਜੇ ਨਾਈਨਥ ਕਲਾਸ ਵਿੱਚ ਪੜ੍ਹਦਾ ਹੈ, ਹੋਸਟਲ ਵਿੱਚ ਹੈ। ਅਤੇ ਸਾਨੂੰ ਜਿੱਦਾਂ ਕੋਈ ਵੀ ਸਪੋਰਟ ਨਹੀਂ ਹੈ ਕਿਸੇ ਦੀ ਵੀ ਜਿੱਦਾਂ, ਅਤੇ ਅਸੀਂ ਹਸਬੈਂਡ ਵਾਈਫ ਦੀ ਅਤੇ ਪਰਮਾਤਮਾ ਦੀ ਅਤੇ ਬਾਕੀ ਤੁਹਾਡੀ ਸਭ ਤੋਂ ਪਹਿਲਾਂ ਹੈ ਨਾ, ਰੱਬ ਦੀ ਤਾਂ ਹੁੰਦੀ ਆ। ਅਤੇ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾ ਦਿੰਦੀ ਹਾਂ ਅਤੇ ਤੁਸੀਂ ਨਾ ਇਸ ਤਰ੍ਹਾਂ ਦੇਖੋ, ਮਸਲੀਨ ਦਾ ਸੂਟ ਹੈ, ਬਹੁਤ ਸੋਹਣਾ, ਵਿੱਚ ਕੱਟ ਦਾਣੇ ਦਾ ਵਰਕ ਕੀਤਾ ਆ ਹੈ ਨਾ, ਕਢਾਈ ਵੀ ਬਹੁਤ ਵਧੀਆ ਕੀਤੀ ਆ। ਮੈਂ ਜ਼ਿਆਦਾ ਨਹੀਂ ਵਿਸਥਾਰ ਵਿੱਚ ਤੁਹਾਨੂੰ ਜਿੱਦਾਂ ਨਾ ਕਰੂੰਗੀ ਜਿੱਦਾਂ, ਠੀਕ ਹੈ ਜੀ। ਹਾਂਜੀ, ਇਹ ਦੂਸ ਇਹ ਟੂ ਨੰਬਰ ਤੁਸੀਂ ਇਸ ਤਰ੍ਹਾਂ ਟੂ ਹੋ ਗਿਆ ਨਾ। ਅਤੇ ਇਹ ਹੈਗਾ ਤੀਸਰਾ ਕਲਰ, ਮਹਿੰਦੀ ਕਲਰ। ਉਹ ਬਾਅਦ ਵਿੱਚ ਕੱਟ ਲਵਾਂਗੇ, ਕੋਈ ਟੋਕਨ ਬਾਅਦ 'ਚ, ਅਸੀਂ ਤਾਂ ਕੰਟੀਨਿਊ ਰੱਖੀ ਹੋਈ ਆ। ਹਾਂਜੀ, ਆਹ ਦੇਖੋ, ਉਹ ਉਸਦਾ ਕਲਰ ਸੀ ਰਸਟ ਕਲਰ ਹੈ ਨਾ, ਇਹ ਹੈਗਾ ਮਹਿੰਦੀ ਕਲਰ ਹੈ ਨਾ। ਉਹ ਮਹਿੰਦੀ ਜਿੱਦਾਂ ਨਾ ਮਤਲਬ ਜਿਸ ਤਰ੍ਹਾਂ ਆਪਣਾ ਉਹ ਜਿਹੜੀ ਪਹਿਲਾਂ ਸੀ ਉਹ ਗ੍ਰੀਨ ਜਿਹਾ, ਜਿੱਦਾਂ ਆਪਣੀ ਮਹਿੰਦੀ ਹੁੰਦੀ ਹੈ ਜਿੱਦਾਂ ਨਾ, ਅਤੇ ਇਹ ਵੀ ਮਹਿੰਦੀ ਸ਼ੇਡੇ ਪੈਂਦਾ ਆ। ਅਤੇ ਤੁਸੀਂ ਦੇਖ ਸਕਦੇ ਹੋ ਇਸ ਦਾ ਤੁਸੀਂ ਟੈਗ ਦੇਖ ਸਕਦੇ ਹੋ, ਥ੍ਰੀ ਹੈ। ਤੁਸੀਂ ਧਿਆਨ ਰੱਖਣਾ ਜਿੱਦਾਂ ਹੈ ਨਾ ਸਕਰੀਨਸ਼ੋਟ ਲੈਣ ਵੇਲੇ, ਥ੍ਰੀ ਹੈ ਇਸ ਇਸ ਦਾ ਨੰਬਰ, ਠੀਕ ਹੈ ਜੀ। ਹਾਂਜੀ, ਇਸ ਦਾ ਸਾਰਿਆਂ ਦੀ ਕੀਮਤ ਸਤਾਰਾਂ ਸੌ ਨੱਬੇ ਰੁਪਈਏ। ਤੁਹਾਡੇ ਘਰ ਤੱਕ ਕੋਈ ਤੁਹਾਨੂੰ ਕੁਛ ਦੇਣਾ ਨਹੀਂ ਪੈਣਾ। ਆਪਣਾ ਤੁਸੀਂ ਪਿੰਡ ਦਾ ਐਡਰੈਸ, ਅਗਰ ਤੁਸੀਂ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਉਹ ਵੀ ਐਡਰੈਸ, ਜੇ ਅਗਰ ਪਿੰਡ ਵਿੱਚ ਰਹਿੰਦੇ ਹੋ ਤਾਂ ਪਿੰਡ ਦਾ ਆਪਣਾ ਸਾਰਾ ਐਡਰੈਸ ਲਿਖ ਕੇ ਭੇਜ ਦੇਣਾ। ਇਹ ਹੈਗਾ ਥ੍ਰੀ ਨੰਬਰ।
ਤੇ ਫੋਰਥ ਕਲਰ ਆ ਗਿਆ ਸਾਡੇ ਕੋਲ ਗ੍ਰੇ ਕਲਰ। ਦੇਖੋ ਜੀ, ਬਹੁਤ ਵਧੀਆ ਗ੍ਰੇ ਕਲਰ ਹੈ ਤੇ ਇਹ ਹੈਗਾ ਫੋਰਥ ਕਲਰ। ਤੇ ਦੁਪੱਟੇ ਸਾਰਿਆਂ ਦੇ ਨਾਲ ਮਸਲੀਨ ਦੇ, ਪੂਰਾ ਸੂਟ ਮਸਲੀਨ ਦਾ ਬਹੁਤ ਸੋਹਣਾ ਹੈ। ਜਿੱਦਾਂ ਤੁਹਾਡਾ ਜਿੱਦਾਂ ਨਾ ਮਸਲੀਨ ਦਾ ਕੱਪੜਾ, ਮਸਲੀਨ ਦੁਪੱਟੇ ਬੜੇ ਕਾਟਨ ਕਿਹਾ, ਜਿੱਦਾਂ ਕਾਟਨ ਮਸਲੀਨ ਜਿੱਦਾਂ ਨਾ। ਫੋਰ ਨੰਬਰ ਨਾ, ਸਤਾਰਾਂ ਸੌ ਨੱਬੇ ਰੁਪਏ, ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਹੋਵੇਗੀ। ਤੇ ਇੱਕ ਕਲਰ ਹੋਰ ਆ ਗਿਆ ਸਾਡੇ ਕੋਲ, ਇਹ ਜਿੱਦਾਂ ਗ੍ਰੀਨ।